ਮੈਂ ਮਹਿੰਦਰ ਕੁਮਾਰ, ਨੰਬਰਦਾਰ, ਪਿੰਡ ਰੂਪਨਗਰ, ਤਹਿਸੀਲ व ਜ਼ਿਲ੍ਹਾ ਫਾਜ਼ਿਲਕਾ ਰਹਿਣ ਵਾਲਾ ਜੀ। ਸਾਡੇ ਪਿੰਡ ਅੱਜੋਂ 1.5 ਸਾਲ ਪਹਿਲੇ ਵੀ ਟਰਾਂਸਮੀਟਰ 8 ਚੋਰੀ ਹੋਈ ਸੀ ਤੇ ਇਹ ਪੁਲਿਸ ਨੂੰ ਤੇ ਜੇਈ ਸਾਹਿਬ ਨੂੰ, ਇਹ ਮਹਿਕਮੇ ਨੂੰ ਇਹ ਲਿਖਾ ਕੇ ਆਈ ਸੀ ਰਿਪੋਰਟ। ਤੇ ਟਰਾਂਸਮੀਟਰ ਬਾਰ-ਬਾਰ ਚੋਰੀ ਹੋਣਾ ਕੀ ਇਹ ਕੋਈ ਮਿਲੀ ਭਗਤ ਹੈ, ਇਹਦਾ ਕੋਈ ਪਤਾ ਨਹੀਂ। ਬਾਰ-ਬਾਰ ਇਹ ਤਾਂਬਾ ਕਿੰਨਾ ਹੁਣ ਕਿੰਨਾ ਕੱਢ ਕੇ ਲੈ ਜਾਂਦੇ ਹੈ। ਹੁਣ ਜੀ 6 ਟਰਾਂਸਮੀਟਰ, 7 ਹੋਏ ਨੇ, ਸੱਤ ਟਰਾਂਸਮੀਟਰ ਚੋਰੀ ਹੋਏ ਸਾਡੇ। ਸਾਡੇ ਇੱਕ ਮੇਰੇ ਭਰਾ ਦਾ ਹੋਇਆ ਹੈ ਤੇ ਦੋ ਭਤੀਜੇ ਹੈ, ਬਾਕੀ ਸਾਡੇ ਪਿੰਡ ਦੇ ਮਹਿੰਦਰ ਜੀ, ਕਾਸਵਾਨ ਜੀ ਇਹਨਾਂ ਦਾ ਤੇ ਬਾਕੀ ਮੈਨਪਾਲ ਇਹਨਾਂ ਦਾ, ਸਾਰਿਆਂ ਦਾ ਇਹ ਸੱਤ ਟਰਾਂਸਮੀਟਰ ਰਾਤ ਚੋਰੀ ਹੋਈ।
ਕਿੰਨੇ ਕੁ ਜਿਹੜੀ ਕੀਮਤ ਮੰਨੀ ਜਾ ਸਕਦੀ ਹੈ ਇਹਨਾਂ ਦੀ?
ਕੀਮਤ ਹੁਣ ਦੇਖੋ ਜੀ, ਤੇ 30-35 ਕਿਲੋ, 30 ਕਿਲੋ ਲਾਈਏ ਆਪਾਂ ਇੱਕ ਦੇ, ਸੱਤ ਦੇ 2 ਕੁਇੰਟਲ 10 ਕਿਲੋ ਬਣ ਗਿਆ ਇਹਦਾ। ਹੈ ਕੀ ਇਹਦਾ ਹੈ, ਵੇਖ ਲਓ ਤੁਸੀਂ ਵੀ ਤਾਂਬੇ ਦਾ ਕੀ ਰੇਟ ਹੈ ਤੇ
ਹੁਣ ਮੰਗ ਕੀ ਕਰਦੇ ਹੋ ਫਿਰ?
ਮੰਗ ਤਾਂ ਵੀ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ, ਪੁਲਿਸ ਵਿਭਾਗ ਨੂੰ ਵੀ, ਮਾਨਯੋਗ ਡੀਐਸਐਫ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ ਇੱਥੇ ਪੂਰਾ ਪ੍ਰਬੰਧ ਕੀਤਾ ਜਾਵੇ।
ਮੈਂ ਦੀਪ ਕੁਮਾਰ ਜੇਈ, ਸਬ ਡਿਵੀਜ਼ਨ ਖੂਈਆਂ ਸਰਵਰ ਤੋਂ। ਮੈਨੂੰ ਸਵੇਰੇ ਫੋਨ ਆਇਆ ਸੀ ਰੂਪਨਗਰ ਤੋਂ ਵੀ ਢਾਣੀਆਂ ਚੋਂ ਟਰਾਂਸਫਾਰਮਰ ਚੋਰੀ ਹੋ ਗਏ ਤੇ ਜਿਵੇਂ ਸੂਚਨਾ ਮਿਲੀ ਉਵੇਂ ਇੱਥੇ ਚੈੱਕ ਕਰਨ ਆਏ। ਮੌਕੇ ਤੇ ਸੱਤ ਟਰਾਂਸਫਾਰਮਰ ਚੋਰੀ ਹੋਏ ਸੀ, ਜਿਨ੍ਹਾਂ ਚੋਂ ਕੋਪਰ ਵਗੈਰਾ ਚੋਰੀ ਕਰ ਗਏ, ਲੈ ਗਏ ਚੋਰ। ਤੇ ਪਹਿਲਾਂ ਵੀ ਬਹੁਤ ਚੋਰੀਆਂ ਹੋਈਆਂ, ਬਾਰੇਕਾਂ, ਦਾਨੇ ਵਾਲਾ, ਜੰਡ ਵਾਲਾ, ਮੀਰਾ ਸਾਂਗਲਾ, ਉੱਥੇ ਵੀ ਅਣਪਛਾਤੇ ਲੋਕਾਂ ਖਿਲਾਫ ਹੋਈ ਵੀ FIR। Police ਆਪ ਦੀ ਕਾਰਵਾਈ ਕਰ ਰਹੀ ਹੈ। ਕਈ ਲੋਕਾਂ, ਕੁਝ ਚੋਰਾਂ ਨੂੰ ਫੜਿਆ ਵੀ ਹੈ, ਫੜੇ ਹੋਏ ਹੈ ਤੇ ਬਣਦੀ ਕਾਰਵਾਈ ਕਰ ਰਹੇ ਹੈ।
ਇੱਕ ਟਰਾਂਸਫਾਰਮ ਦੀ ਦੱਸਿਆ ਜਾਏ ਤਾਂ ਕਿੰਨੀ ਕੀਮਤ ਬਣਦੀ ਹੈ ਸਰ?
ਕੀਮਤ ਲਗਭਗ 25-27 ਹਜ਼ਾਰ ਰੁਪਇਆ ਕੀਮਤ ਬਣਦੀ ਹੈ ਇੱਕ ਟਰਾਂਸਫਾਰਮਰ ਦੀ। ਲਗਭਗ ਸੱਤ ਟਰਾਂਸਫਾਰਮਰਾਂ ਦੀ 1,75,000 ਰੁਪਇਆ ਬਣ ਰਹੀ ਹੈ।
ਸਰਕਾਰ ਨੂੰ ਘਾਟਾ ਲੱਗਿਆ ਫਿਰ?
ਹਾਂਜੀ, ਹਾਂਜੀ, ਬਹੁਤ ਘਾਟਾ ਲੱਗਿਆ। ਬਹੁਤ ਚੋਰੀਆਂ ਹੋ ਰਹੀਆਂ, ਧੁੰਦ ਦਾ ਮੌਸਮ ਹੈ, ਧੁੰਦ ਕਰਕੇ ਚੋਰ ਆਉਂਦੇ ਆ ਤੇ।
ਮੈਂ ਸੁਖਵਿੰਦਰ ਹਾਂ ਜੀ, ਮੈਂ ਠੇਕੇ ਜ਼ਮੀਨ ਲੈ ਕੇ ਵਾਹੀ ਹੋਈ ਹੈ, ਇੱਥੇ ਟਰਾਂਸਫਾਰਮਰ ਚੋਰੀ ਹੋਈ ਹੈ ਜੀ। ਇਹ ਰਾਤ ਨੂੰ ਚੋਰੀ ਹੋਏ ਹੈ ਤੇ ਅਸੀਂ ਤਾਂ ਪਾਣੀ ਲਾਉਣਾ ਸੀ ਜੀ, ਅਸੀਂ ਤਾਂ ਖੇਤ ਸਵੇਰੇ ਆ ਕੇ ਵੇਖਿਆ ਜੀ ਚੋਰੀ ਹੋਈ ਹੈ, ਬੰਦੇ ਇਕੱਠੇ ਹੋਏ ਹੋਏ ਸੀ ਇੱਥੇ।
ਕਿੰਨੇ ਟਰਾਂਸਫਾਰਮ ਲੈ ਗਏ?
ਛੇ ਸੱਤ ਲੈ ਗਏ ਜੀ ਇੱਥੋਂ ਟਰਾਂਸਫਾਰਮਰ। ਇਕੱਠੇ ਚੋਰ ਕੋਈ ਆਇਆ ਹੈ, ਸੱਤ ਇੱਕ ਖੋਲ੍ਹ ਕੇ ਲੈ ਗਏ, ਨੁਕਸਾਨ ਕਾਫੀ ਕਰ ਗਏ ਜੀ। ਹੋਰ ਤਾਲੇ ਵੀ ਭੰਨੇ ਆ ਸਾਡੇ ਕੋਠਿਆਂ ਦੇ ਵਿੱਚ ਵੀ ਸਮਾਨ ਪਿਆ ਸੀ ਜਿਹੜਾ, ਉਹ ਵੀ ਲੈ ਗਏ ਨਾਲ ਜੀ।
ਤੇ ਟਰਾਂਸਫਾਰਮ ਦੇ ਵਿੱਚੋਂ ਕਿੰਨਾ ਕੁ ਤਾਂਬਾ ਨਿਕਲਦਾ ਹੈ?
ਜੀ, ਅਸੀਂ ਬਿਜਲੀ ਵਾਲਿਆਂ ਨੂੰ ਪੁੱਛਿਆ ਸੀ ਜੀ, 20-25 ਕਿਲੋ ਕਹਿੰਦੇ ਤਾਂਬਾ ਨਿਕਲਦਾ ਜੀ ਇਹਦੇ ਵਿੱਚੋਂ। ਤੇ ਜਿਹੜੇ ਤਾਂਬੇ ਵਾਲੇ ਹੁੰਦੇ ਆ, ਉਹੀ ਖੋਲ੍ਹਦੇ ਆ, ਜਿਹੜੇ ਐਲੂਮੀਨੀਅਮ ਵਾਲੇ ਹੁੰਦੇ ਆ, ਉਹ ਨਹੀਂ ਖੋਲ੍ਹਦੇ। ਅਸੀਂ ਇਹ ਮੰਗ ਕਰਦੇ ਆ ਜੀ, ਸਾਡੇ ਟਰਾਂਸਫਾਰਮਰ ਜਲਦੀ ਤੋਂ ਜਲਦੀ ਦਿੱਤੇ ਜਾਣ ਸਾਨੂੰ, ਅਸੀਂ ਕਣਕਾਂ ਨੂੰ ਪਾਣੀ ਲਾਉਣਾ ਜੀ, ਸਾਡੀਆਂ ਕਣਕਾਂ ਨਾ ਖਰਾਬ ਹੋ ਜਾਣ।
ਕਿੰਨਾ ਕੁ ਦਾ ਨੁਕਸਾਨ ਹੋਇਆ ਲਗਭਗ?
ਸਾਡਾ ਜੀ 30-35 ਹਜ਼ਾਰ ਦਾ ਟਰਾਂਸਫਾਰਮਰ ਇੱਕ ਹੈਗਾ ਜੀ, ਹੁਣ 7 ਲੈ ਗਏ ਉਹ, ਹੁਣ ਸਰਕਾਰ ਵੇਖੇ ਵੀ ਕਿੰਨੇ ਕੁ ਦਾ ਆ ਗਿਆ।
ट्रांसफार्मर चोरी हुई है। मेरा नाम मैनपाल है। दो हमारा ले गया, पांच पड़ोसियों साथ ले गया।
ਉਹਦੇ ਵਿੱਚ ਕਿੰਨਾ ਕੁ ਤਾਂਬਾ ਹੁੰਦਾ ਇੱਕ ਟਰਾਂਸ?
तंबू 25-29 किलो एक में।
ਕਿੰਨੇ ਕੁ ਦਾ ਨੁਕਸਾਨ ਹੋਇਆ ਫਿਰ?
एक ट्रांसफार्मर लगभग 30,000 रुपया।
ਤੇ ਟੋਟਲ ਲਈਏ ਤੇ ਕਿੰਨਾ ਕੁ ਹੋ ਗਿਆ ਜੀ?
2,10,000 रुपया बना टोटल।
ਹਾਂਜੀ?
2.10।
ਹੁਣ ਮੰਗ ਕੀ ਕਰਦੇ ਹੋ?
इंसाफ चाहो, कार्रवाई की मांग करा।
ਮੇਰਾ ਨਾਮ ਅਨਿਲ ਕੁਮਾਰ ਹੈ ਜੀ, ਮੈਂ ਰੂਪਨਗਰ ਦਾ ਵਾਸੀ ਹਾਂ। ਮਸਲਾ ਇਹ ਹੈ ਜੀ, ਸਾਡੇ ਰਾਤ ਟਰਾਂਸਫਾਰਮਰ ਲੈ ਗਏ, ਸੱਤ ਚੋਰ ਆਏ ਸੀ, ਉਹ ਖੋਲ ਕੇ ਲੈ ਗਏ ਉਹਨਾਂ ਵਿੱਚ ਸਮਾਨ ਸਾਰਾ। ਇੱਕ ਟਰਾਂਸਫਾਰਮਰ ਦੇ ਵਿੱਚ 25 ਤੋਂ 30 ਕਿਲੋ ਤਾਂਬਾ ਨਿਕਲਦਾ ਹੈ। ਜਿਹੜੇ ਹੁਣ ਵੇਖ ਲਓ, 2 ਤੋਂ 2.5 ਲੱਖ ਦੇ ਵਿਚਾਲੇ ਦਾ ਮਸਲਾ ਹੈ, ਲੈ ਗਏ ਉਹ। ਹੁਣ ਜੇਈ ਸਾਹਿਬ ਇੱਥੇ ਆਈ ਹੈ। ਅਸੀਂ ਇਹ ਮੰਗ ਕਰ ਰਹੇ ਹਾਂ ਕਿ ਜਿਹੜੇ ਹੁਣ ਚੋਰ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਅੱਗੇ ਵੀ ਟਰਾਂਸਫਾਰਮਰ ਇੱਥੋਂ ਬਹੁਤ ਜ਼ਿਆਦਾ ਖੁੱਲੇ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ।